ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਸਾਡਾ ਨਵਾਂ ਬਲੌਗ ਸ਼ੁਰੂ ਹੋ ਗਿਆ। ਅਸੀਂ ਚੱਲੇ ਹਾਂ ਮਨਾਲੀ ਤੇ ਨਾਲ ਬੈਠੇ ਨੇ ਸਾਡੇ ਸਿੰਘ ਸਾਹਿਬਾਨ ਤੇ ਨਾਲ ਸਨੀ ਢੀਂਡਸਾ ਤੇ ਨਾਲ।
ਚਲਾ ਕੇ ਕਰਨਗੇ।
ਅਸੀਂ ਪਹੁੰਚ ਗਏ ਰੋਪੜ ਤੋਂ ਪਿੱਛੇ KFC ਤੇ। ਇੱਥੋਂ ਖਾਣੇ ਪੀਣੇ ਕੋਈ, ਫਿਰ ਇੱਥੋਂ ਅਗਲਾ ਸਫ਼ਰ ਸ਼ੁਰੂ ਕਰਦੇ ਹਾਂ।
KFC ਹਵੇਲੀ।
KFC ਹਵੇਲੀ। ਲਓ ਜੀ।
ਤਾਂ ਬਰਗਰ ਕਰਾਵਾਂਗੇ ਜੀ।
ਪਹੁੰਚ ਗਏ। ਟਾਈਮ ਹੋਇਆ ਰਾਤ ਦੇ 8:30। ਡਰਾਈਵ ਥਰੂ।
9, 9:30 ਹੋ ਗਏ, 10 ਵੱਜ ਗਏ ਆਂਦੇ ਪੁੱਤ।
ਚਲੋ।
ਬਣਾ ਰਹੀ ਆ।
ਡਰਾਈਵ ਥਰੂ ਹੀ ਮਿਲ ਜੂਗਾ, ਗੱਡੀ ਉੱਧਰ ਲਾ ਕੇ।
ਬਸ ਉਹ ਨਾ ਲਈ ਆਉਣਗੇ ਉਹ ਫਿਰ।
ਆ ਉਹੀ ਕਹਿੰਦਾ, ਉਹ ਤਾਂ ਡਰਾਈਵ ਥਰੂ ਮਿਲ ਜੂ, ਅੰਦਰ ਜਾਣ ਦੀ ਲੋੜ ਹੀ ਨਹੀਂ
ਉਹਨਾਂ ਨੂੰ।
ਨਾਲ ਦੇ ਸਾਥੀ ਆ ਗਏ ਆਰਡਰ ਲੈਣ KFC ਦਾ। ਆ ਆਉਂਦੇ ਨੇ ਬੰਦੇ, ਘੈਂਟ ਨੇ, ਭਗਤ ਬੰਦੇ ਨੇ ਇਹ।
ਇਹ ਬੰਦੇ ਦੋਨੇ ਮੰਗਤੇ ਨੇ, ਇਹ ਹੁਣ ਮੰਗਣ ਗਿਆ ਕਰੋ।
ਸਾਡੇ ਨਾਲ ਵਾਲੀ ਗੱਡੀ ਪਿੱਛੇ ਰਹਿ ਗਈ ਤੇ ਅਸੀਂ ਰਸਤੇ 'ਚ ਆ। ਨਹੀਂ ਨਹੀਂ, 1.5 ਕਿਲੋਮੀਟਰ ਪਿੱਛੇ ਨੇ ਆਪਣੇ ਤੋਂ ਉਹ। ਤੇ ਉਹ ਸਾਡੇ ਤੋਂ ਅੱਗੇ 1.5 ਕਿਲੋਮੀਟਰ ਪਿੱਛੇ ਨੇ, ਅਸੀਂ ਇੱਥੇ ਰੁਕੇ ਹੋਏ ਆ, ਉਹ ਆ ਰਹੇ ਨੇ। ਅਸੀਂ ਗੱਡੀ ਸਾਈਡ ਤੇ ਲਾਈ ਹੋਈ ਆ। ਲਓ ਜੀ, ਪਹਿਲੀ ਸੁਰੰਗ ਆ ਗਈ ਮਨਾਲੀ ਦੀ। ਮਨਾਲੀ ਤੋਂ ਬਹੁਤ ਪਿੱਛੇ ਅਸੀਂ, ਪਰ ਪਹਿਲੀ ਸੁਰੰਗ ਆ ਗਈ ਇਹ। 5.5 ਕਿਲੋਮੀਟਰ ਦੀ ਆ ਇਹ। ਦੇਖੋ ਜੀ, 5.5 ਕਿਲੋਮੀਟਰ ਦੀ ਪਹਿਲੀ ਸੁਰੰਗ ਆ ਇਹ, ਜਿੱਥੋਂ ਅਸੀਂ ਐਂਟਰ ਹੋਏ ਆ। ਅੱਗੇ ਸੁਰੰਗਾਂ ਹੋਰ ਵੀ ਆਉਣਗੀਆਂ, ਉਹ ਵਨ ਵੇ ਵਾਲੀਆਂ ਨੇ, ਪਰ ਇਹਦੇ ਵਿੱਚ ਵਨ ਵੇ ਨਹੀਂ ਹੈਗਾ। ਅੱਗੇ ਉਹ ਗੱਡੀ ਆ ਜਾਂਦੀ ਹੈ ਦੂਜੀ। ਉਹਦੀ ਤੀਜੀ ਸੁਰੰਗ ਪਾਰ ਹੋ ਗਈ ਇਹ। ਅੱਧਾ ਕਿਲੋਮੀਟਰ ਵਾਲੀ ਸੀ ਇਹ ਵੀ। ਇਹ ਵੀ ਪੂਰੀ ਹੋ ਗਈ।
ਹੈਂ?
ਫਾਈਨਲੀ ਅਸੀਂ ਪਹੁੰਚ ਗਏ ਮਨਾਲੀ ਤੇ ਸਾਨੂੰ ਰਾਤ ਨੂੰ ਹੋਟਲ ਨਹੀਂ ਮਿਲ ਰਿਹਾ ਜਮਾਂ। ਅਸੀਂ ਰੁਕੇ ਇੱਥੇ ਰੈਨ ਵਿਲਾ ਤੇ ਦੇਖਦੇ ਸਾਨੂੰ ਜੇ ਹੋਟਲ ਮਿਲਦਾ ਤਾਂ ਠੀਕ ਹੈ। ਤੇ ਆਹ ਦੂਜੀ ਗੱਡੀ ਆਪਣੇ ਨਾਲ ਬੈਠੇ ਆਪਣੇ ਯਾਰ ਦੋਸਤ। ਨਹੀਂ ਸਾਨੂੰ ਮੈਨੂੰ ਲੱਗਦਾ ਮਨਾਲੀ ਦੇ ਵਿੱਚ ਜਾ ਕੇ ਹੋਟਲ ਮਿਲਣਾ। ਸਵੇਰ ਦੇ ਹੋਏ ਨੇ 4:30 ਤੇ ਟਾਈਮ ਹੋ ਗਿਆ। ਦੇਖਦੇ ਹਾਂ ਜੇ ਟਾਈਮ ਤੇ ਮਿਲੇ ਹੋਟਲ ਸਾਨੂੰ ਇੱਥੇ ਤਾਂ ਸੌਂ ਜਾਂਗੇ, ਨਹੀਂ ਫਿਰ ਅੱਗੇ ਜਾ ਕੇ ਸਾਨੂੰ ਹੋਟਲ ਮਿਲਣਾ, ਜਾ ਕੇ ਸੌਵਾਂਗੇ ਆਰਾਮ ਨਾਲ। ਫਾਈਨਲ ਸਾਨੂੰ ਇਹ ਰੂਮ ਮਿਲੇ 201,
ਉਹ ਨਹੀਂ ਘੋੜਿਆ, ਉਹ ਨਹੀਂ ਬਸ਼ੇਰਿਆ ਹੁਣ ਨਹੀਂ।
ਤੇ ਇੱਧਰੋਂ 207 ਤੇ 206। ਆਹ ਰੂਮ ਆ ਜੀ ਸਾਡਾ, ਮਨਾਲੀ ਤੋਂ ਪਿੱਛੇ ਮਿਲਿਆ ਸਾਨੂੰ ਰੂਮ, ਬਹੁਤ ਵਧੀਆ ਨੇ। ਤੇ ਇਹਦੇ ਨਾਲ ਹੀ ਪਿੱਛੇ ਬਿਆਸ ਦਰਿਆ ਨਦੀ ਵਗਦੀ ਹੈ, ਇਹਦੇ ਪਿੱਛੇ ਆਵਾਜ਼ ਆਉਂਦੀ ਹੈ ਬਹੁਤ ਜ਼ਿਆਦਾ। ਆਹ ਨਦੀ ਹੈ ਇਹਦੇ ਪਿੱਛੇ, ਆਹ ਪਿੱਛੇ ਨਦੀ ਹੈ ਇਹਦੇ ਪਿੱਛੇ। ਆਹ ਨਦੀ ਹੋਟਲ ਦੇ ਪਿੱਛੇ ਤੇ ਆਹ ਪਿੱਛੇ ਪਿੰਡ ਵਸਿਆ ਹੋਇਆ। ਕਿ ਤੁਸੀਂ ਵਿਊ ਦੇਖੋ, ਬਹੁਤ ਸੋਹਣਾ ਵਿਊ ਆ, ਦਿਲ ਖੁਸ਼ ਹੁੰਦਾ ਜੀ ਦੇਖ ਕੇ। ਆਵਾਜ਼ ਆਉਂਦੀ ਹੋਊ ਨਦੀ ਦੀ, ਆਹ ਨਦੀ ਦੀ ਆਵਾਜ਼ ਆਉਂਦੀ ਆ।
ਆ ਫਾਈਨਲ ਸਵੇਰ ਦੇ ਹੁਣ 5:30 ਤੇ ਦਿਨ ਆ ਗਿਆ। ਦੇਖੋ ਜੀ, ਦਿਨ ਚੜ੍ਹ ਗਿਆ। ਅਸੀਂ ਲੱਗਿਆ ਸੌਣ। ਸਾਨੂੰ ਰੂਮ ਮਿਲਿਆ ਹੁਣ। ਸਵੇਰ ਦੇ 5:30 ਵਜੇ ਰੂਮ ਮਿਲਿਆ ਸਾਨੂੰ। ਫਾਈਨਲ ਰੂਮ ਹੋ ਗਿਆ ਫਾਈਨਲ ਤੇ ਅਸੀਂ ਲੱਗਿਆ ਸੌਣ। Good night. ਸਵੇਰ ਦੇ ਵਜੇ ਆ 5। ਮਿਲਦੇ ਹਾਂ ਜੀ ਸਵੇਰੇ ਉੱਠ ਕੇ 10 ਵਜੇ। Okay, bye bye.